ਮੈਂ ਮਰੀ ਪਤ ਜਰ ਕੰਟੜਾ ਸਾਉ ਦਾ ਬੇਟਾ ਆ ਰਿਹਾ ਉਹਦਾ ਫੋਨ ਆਇਆ ਇੱਧਰ ਆ ਜਾ ਅਮੜਾ ਦੇਖ ਲਮਾ ਅਜੀ ਫਸਟ ਆਫ ਆਲ ਸਾਨੂੰ ਇੱਕ ਦਰਖਾਸਤ ਮਸੂਲ ਹੋਈ ਸੀਗੀ ਥਰੂ ਐਸਐਸਪੀ ਸਾਹਿਬ ਪਟਿਆਲਾ ਉਹਦੇ ਵਿੱਚ ਕਾਪੀਰਾਈਟ ਐਕਟ ਦੇ ਮਸਲੇ ਦੇ ਰਿਗਾਰਡਿੰਗ ਤਰਕਾਹ ਸੀਗੀ ਜਿਸ ਸਬੰਧੀ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਉਸ ਤੇ ਐਫ ਆਈ ਆਰ ਦਰਜ ਕੀਤੀ ਅਤੇ ਪੁਲਿਸ ਪਾਰਟੀ ਸਮੇਤ ਅਸੀਂ ਰੇਡ ਤੇ ਗਏ ਜੋ ਕਿ ਸੀਗੀ ਦੱਤ ਸਟਾਈਲ ਕਲੈਕਸ਼ਨ ਨਾਬਾ ਵਿਖੇ ਰੇਡ ਉੱਥੇ ਦੌਰਾਨੇ ਰੇਡ ਜਿਹੜੇ ਕੰਪਨੀ ਦੇ ਰਿਪਰੈਜ਼ੈਂਟੇਟਿਵਸ ਆਏ ਸੀ ਉਹ ਆਪਣੇ ਨਿਸ਼ਾਨਦਹੀ ਤੇ ਸਾਨੂੰ ਸਮਾਨ ਰਿਕਵਰ ਕਰਾ ਰਹੇ ਸੀਗੇ ਜਿਹੜਾ ਸਮਾਨ ਜਾਲੀ ਉਹਨਾਂ ਦੇ ਬ੍ਰਾਂਡ ਦੇ ਲੋਗੋ ਯੂਜ਼ ਕਰਕੇ ਤਿਆਰ ਕੀਤਾ ਹੋਇਆ ਸੀਗਾ ਜਦੋਂ ਅਸੀਂ ਆਪਣੀ ਪੁਲਿਸ ਆਪਣੀ ਕਾਰਵਾਈ ਕਰ ਰਹੀ ਸੀਗੀ ਆਪਣੀ ਡਿਊਟੀ ਕਰ ਰਹੀ ਸੀ ਉਸ ਦੌਰਾਨ ਬਾਹਰ ਲੋਕਾਂ ਦਾ ਇਕੱਠ ਹੋਣਾ ਸ਼ੁਰੂ ਹੋ ਗਿਆ ਉਹਨਾਂ ਨੇ ਪੁਲਿਸ ਦੇ ਦਬਾਅ ਪਾਉਣਾ ਸ਼ੁਰੂ ਕੀਤਾ ਤੇ ਪੁਲਿਸ ਨੂੰ ਧਮਕੀਆਂ ਦੇਣੇ ਸ਼ੁਰੂ ਕਰਤੀਆਂ ਸਾਡੀ ਡਿਊਟੀ ਚੱਲਦੀ ਡਿਊਟੀ ਵਿੱਚ ਵਿਗਨ ਪਾਉਣ ਦੀ ਕੋਸ਼ਿਸ਼ ਕੀਤੀ ਜੀ ਅੰਦਰ ਵੜ ਕੇ ਸਾਨੂੰ ਫੜਨ ਦੀ ਸਾਡੇ ਮਲਾਜ਼ਮਾਂ ਦੇ ਹੱਥ ਫੜ ਫੜ ਕੇ ਉਹਨਾਂ ਨੂੰ ਧੱਕੇ ਮਾਰ ਕੇ ਧੱਕਾ ਮੁਕੀ ਕੀਤੀ ਜੀ ਮਲਾਜ਼ਮਾਂ ਨਾਲ ਤੇ ਉਸ ਤੋਂ ਬਾਅਦ ਜੀ ਜਦ ਅਸੀਂ ਆਪਣੀ ਕਾਰਵਾਈ ਕਰ ਰਹੇ ਸੀਗੇ ਤਾਂ ਦੌਰਾਨੇ ਕਾਰਵਾਈ ਬਾਹਰੋਂ ਉਹਨਾਂ ਨੇ ਸ਼ਟਰ ਲਾ ਕੇ ਸਾਨੂੰ ਬੰਦੀ ਬਣਾਉਣ ਦੀ ਵੀ ਕੋਸ਼ਿਸ਼ ਕੀਤੀ ਆ ਇਹ ਸਭ ਕੁਝ ਦੇਖਦੇ ਹੋਏ ਉਹਨਾਂ ਦੇ ਖਿਲਾਫ ਅਸੀਂ ਫਿਰ ਐਫ ਆਈ ਆਰ ਨੰਬਰ 38 ਥਾਣਾ ਕਤਵਾਲੀ ਨਾਬਾ ਦਰਜ ਕੀਤੀ ਹੈ ਜੀ ਕਿਹੜੇ ਕਿਹੜੇ ਲੋਕ ਨੇ ਇਹਦੇ ਵਿੱਚ ਕਾਫੀ ਵਪਾਰੀ ਨੇ ਜੀ ਤਕਰੀਬਨ 35-40 ਬੰਦਿਆਂ ਦੇ ਅਗੇਂਸਟ ਮੁਕੱਦਮਾ ਜੀ 6-7 ਬਾਈ ਨੇਮ ਨੇ 7 ਬੰਦੇ ਬਾਈ ਨੇਮ ਨੇ ਜੀ ਬਾਕੀ ਅਨਨੋਨੇ ਜਿਨ੍ਹਾਂ ਨੂੰ ਵੀਡੀਓ ਦੇ ਥਰੂ ਆਇਡੈਂਟੀਫਾਈ ਕਰਕੇ ਕਾਨੂੰਨੀ ਕਾਰਵਾਈ ਕੀਤੀ ਜਾਵੇ 9 ਦੋਸਤਾਂ ਦੇ ਦੋਸਤਾਂ ਨੇ ਹਾਂ ਜੀ ਇੱਕ ਤਾਂ ਨਰਿੰਦਰ ਰਮਨ ਵਿਸ਼ਾਲ ਸੈਗਲ ਢੱਲ ਇਹ ਕੁਝ ਨਾਮ ਨੇ ਵੀ ਜਿਹੜੇ ਉਹਨਾਂ ਵਿੱਚ ਬਾਈ ਨੇਮ ਦਿੱਤੇ ਨੇ ਬਾਕੀ ਤੱਕ ਇਹਨਾਂ ਦੀ ਕੋਈ ਗ੍ਰਿਫਤਾਰੀ ਕੀਤੀ ਜਾ ਸਕਦੀ ਹੈ ਕਿ ਕਈ ਵਾਰੀ ਰਾ ਲੀਤੀ ਲੋਕਾਂ ਦੇ ਸ਼ਿਫਾਰਿਸ਼ਾਂ ਨੇ ਆਉਣੇ ਸ਼ੁਰੂ ਨਹੀਂ ਨਹੀਂ ਜੀ ਨਹੀਂ ਅਸੀਂ ਬਾਈ ਲਾਅ ਕੰਮ ਕੀਤਾ ਜੀ ਅੱਗੇ ਵੀ ਬਾਈ ਲਾਅ ਅਕੋਰਡਿੰਗ ਟੂ ਲਾਅ ਹੀ ਕੰਮ ਹੋਊਗਾ ਜੋ ਅਕੋਰਡਿੰਗ ਟੂ ਲਾਅ ਇਹਨਾਂ ਦੀ ਸਜ਼ਾ ਬਣਦੀ ਹੈ ਜੀ ਉਹ ਦਿੱਤੀ ਧੰਨਵਾਦ